ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਆ ਆਪਣੇ YouTube channel ਦੇ ਉੱਤੇ। ਸੋ ਹੋਪ ਕਰਦਾ ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ ਤੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ ਹੋਰ ਨਵੀਂ ਵੀਡੀਓ, ਤੇ ਇਹ ਵੀਡੀਓ ਆਪਾਂ ਬਣਾਉਣ ਜਾ ਰਹੇ ਹਾਂ ਇੰਸਟਾਗ੍ਰਾਮ ਦੇ ਅਜੂਬਿਆਂ ਦੇ ਉੱਤੇ। ਤੇ ਜਿਨ੍ਹਾਂ ਨੇ ਪਹਿਲੀ ਵੀਡੀਓ ਨਹੀਂ ਦੇਖੀ, ਉਹ ਜਾ ਕੇ ਦੇਖ ਸਕਦਾ ਵਾ। ਉਹਦਾ ਮੈਂ ਲਿੰਕ ਦੇ ਦੂੰਗਾ ਡਿਸਕ੍ਰਿਪਸ਼ਨ 'ਚ, ਤੇ ਜਾ ਕੇ ਜ਼ਰੂਰ ਵੇਖਿਓ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ ਬਿਨਾਂ ਟਾਈਮ ਵੇਸਟ ਕੀਤੇ।
ਸਾਡੇ ਪਿੰਡ ਵਾਲਿਆਂ ਨੂੰ ਬਹੁਤ ਤਕਲੀਫ ਆ। ਅੱਛਾ। ਬਹੁਤ ਤਕਲੀਫ ਆ।
ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ, ਸਾਲਾ ਅੱਧਾ ਪਿੰਡ ਮਿੱਤਰਾਂ ਤੋਂ।
ਕਿ ਇੰਨੀਆਂ ਲੁੱਟਾਂ ਖੋਹਾਂ ਹੋ ਰਹੀਆਂ ਵਾ ਤੇ ਇਹਦਾ ਕੋਈ ਫੋਨ ਕਿਉਂ ਨਹੀਂ ਚੋਰੀ ਕਰਦਾ? ਜਿੱਦਾਂ ਇਹ ਹਰ ਵੀਡੀਓ 'ਚ ਭੁੜਕਦਾ ਲੱਗਦਾ, ਇਹਦੇ ਚਰੂਣੇ ਲੜਦੇ ਆ। ਮੇਰੇ ਹਿਸਾਬ ਨਾਲ ਇਹਨੂੰ ਕੋਈ ਵਿਆਹਾਂ ਤੇ ਵੀ ਨਹੀਂ ਸੱਦਦਾ ਹੋਣਾ, ਕਿਉਂਕਿ ਇਹ ਲਾਗੇ ਤਾਂ ਕਿਤੇ ਡੀਜੇ ਤੇ ਨੱਚਣ ਨਹੀਂ ਦਿੰਦਾ ਹੋਣਾ ਕਿਸੇ ਨੂੰ। ਇਹਨੂੰ ਛੱਡੋ, ਹੁਣ ਆਹ ਵਾਲੀ ਵੀਡੀਓ ਵੇਖੋ।
ਐਵੇਂ ਨਾ ਤੂੰ ਡੱਬਜੀ ਦੇਖ ਕੇ ਹੁੰਦੀਆਂ ਟੀਚਰਾਂ ਤੋਂ, ਐਵੇਂ ਨਾ ਤੂੰ ਡੱਬਜੀ ਦੇਖ ਕੇ ਹੁੰਦੀਆਂ ਟੀਚਰਾਂ ਤੋਂ, ਨਾ ਪਾਈਂ ਧੌਣ ਵਿੱਚ ਗਾਨੀ ਨੀ ਗੋਲੀ, ਨਾ ਪਾਈਂ ਧੌਣ ਵਿੱਚ ਗਾਨੀ ਨੀ।
ਝੀਂ ਝੀਂ ਯਾਰ, ਇਹਨੇ ਕੀ ਸਿਰ ਖਾਣਾ ਲਿਆ ਵਾ? ਅਹੇ ਪਾਈਂ ਨਾ ਧੌਣ ਵਿੱਚ ਗਾਨੀ, ਗੋਲੀ ਚੱਲ ਜੂ ਮਿੱਤਰਾ ਜੋ। ਗਾਨੀ ਜਿੱਡਾ ਤੇ ਆਪ ਇੱਕ ਘਟੋਨੀ ਆ, ਗੋਲੀ ਕਿਹੜੀ ਚੱਲ ਜੂ ਪਹਿਲਾਂ ਮੈਨੂੰ ਦੱਸੀਂ, ਡਿਸਪ੍ਰਿਨ ਦੀ? ਹੁਣ ਇੱਕ ਹੋਰ ਇਹਦੀ ਵੀਡੀਓ ਵੇਖੋ।
ਜਿਨ੍ਹਾਂ ਨੂੰ ਐ ਵਹਿਮ ਹੁਣ ਹੋ ਕੇ ਰਿਓ ਕਾਇਮ, ਤੁਹਾਡਾ ਅੱਗੇ ਪਿੱਛੇ ਦੁੱਲਿਓ ਮੈਂ ਸਭ ਜਾਣਦਾ। ਦੁਨੀਆ ਨੂੰ ਦੇਣੀ ਨੀ ਸਫਾਈ ਜੱਟ ਨੇ, ਕਿੰਨਾ ਚੰਗਾ ਕਿੰਨਾ ਮਾੜਾ ਮੇਰਾ ਰੱਬ ਜਾਣਦਾ। ਦੁਨੀਆ ਨੂੰ ਦੇਣੀ ਨੀ ਸਫਾਈ ਜੱਟ ਨੇ, ਕਿੰਨਾ ਚੰਗਾ ਕਿੰਨਾ ਮਾੜਾ ਮੇਰਾ ਰੱਬ ਜਾਣਦਾ।
ਕੀ ਕਹਿਣਾ ਚਾਹੋਗੇ? ਇੱਕ ਵਾਰੀ ਕਮੈਂਟ 'ਚ ਜ਼ਰੂਰ ਦੱਸਿਓ ਇਸ ਵੀਡੀਓ ਬਾਰੇ।
ਤੂੰ ਅੰਨੂ ਨੂੰ ਨਹੀਂ ਜਾਣਦੀ, ਤੂੰ ਕੰਨੂ ਨੂੰ ਨਹੀਂ ਜਾਣਦੀ, ਵੱਡੀ
ਆ ਕੀ ਯਾਰ, ਅੰਨੂ ਨੂੰ ਨਹੀਂ ਜਾਣਦੀ, ਕੰਨੂ ਨੂੰ ਨਹੀਂ ਜਾਣਦੀ।
ਜਣੇ ਤੂੰ ਮੈਨੂੰ ਨੂੰ ਨਹੀਂ ਜਾਣਦੀ।
ਕੰਡੇ ਨੂੰ ਨਹੀਂ ਜਾਣਦੀ, ਤੂੰ ਸੂਲ ਨੂੰ ਨਹੀਂ ਜਾਣਦੀ। ਵੱਡੀ ਮਜਾਜਣੇ, ਤੂੰ ਸਕੂਲ ਨੂੰ ਨਹੀਂ ਜਾਣਦੀ। ਜਾ ਪੜ੍ਹ ਪੁੜ ਜਾ ਕੇ, ਫੇਲ ਹੋ ਜਾਏਗੀ। 31 ਮਾਰਚ ਨੂੰ ਤੇਰਾ ਰਿਜ਼ਲਟ ਆ ਜਾਣਾ ਵਾ, ਉਦੋਂ ਵੇਖੀਂ ਕਿੱਦਾਂ ਘਰਦਿਆਂ ਕੋਲ ਪੈਂਦੀ ਆ ਤੈਨੂੰ।
ਹਜੇ ਤਾਂ ਮੇਰੀ ਜਾਨ ਅੱਖਾਂ 'ਚ ਤੁਹਾਡੇ ਪਰੌਂਠਾ ਰੜਕਦਾ ਵਾ।
ਨਾ ਸਾਡੇ ਤੇ ਨਹੀਂ ਅੱਖਾਂ 'ਚ ਪਰੌਂਠਾ ਰੜਕਦਾ, ਤੇਰੇ ਰੜਕਦਾ ਹੋਊਗਾ ਲੱਗਦਾ।
ਜਿੱਦਣ ਆਹ ਪਰੀ ਰੜਕ ਗਈ ਨਾ।
ਅੱਛਾ, ਅੱਗੇ?
ਉਹ ਆਊ ਤੇ ਕਿੱਧਰੋਂ ਹਵਾ ਜਾਊ।
ਤੇ ਉਹੀ ਹਵਾ ਨਾਲ ਤਾਂ ਤੂੰ ਉੱਡ ਜਾਣਾ।
ਜੀ, ਚੱਕੋ ਫਿਰ ਪਰੌਂਠਾ।
ਨਾ, ਅਸੀਂ ਨਹੀਂ ਚੱਕਣਾ ਪਰੌਂਠਾ, ਤੂੰ ਚੱਕ। ਤੂੰ ਹੀ ਹਰ ਵੀਡੀਓ 'ਚ ਕਹਿੰਦੀ ਰਹਿੰਦੀ ਆ, ਚੱਕੋ ਪਰੌਂਠਾ, ਚੱਕੋ ਪਰੌਂਠਾ। ਖਾ ਹੁਣ ਡੱਫ ਲਾ।
ਰੱਖ ਕੋਈ ਇਤਰਾਜ਼ ਨਹੀਂ ਵੇ, ਟੌਰ ਟੱਪਾ ਐਂਡ ਰੱਖ ਕੋਈ ਇਤਰਾਜ਼ ਨਹੀਂ, ਵੈਰੀਆਂ ਤੇ ਹਿੰਡ ਰੱਖ ਕੋਈ ਇਤਰਾਜ਼ ਨਹੀਂ ਵੇ, ਰੈਜ਼ੀਡੈਂਸ ਪਿੰਡ ਰੱਖ ਕੋਈ ਇਤਰਾਜ਼ ਨਹੀਂ। ਉਹ ਪਿਆਰ ਵਿੱਚ ਕਰੀ ਜੇ ਚਲਾਕੀ, ਫੱਟੇ ਚੱਕ ਦੂੰਗੀ ਚੱਕ ਵੇ ਜੇ ਟੱਚ ਵਾਲਿਆ। ਬੈਂਕ ਬੈਂਕ ਅੱਧੀਆਂ ਨੂੰ ਲੈ ਦੇ ਝਾਂਜਰਾਂ ਵੇ ਜੱਟਾ।
ਆਲੂ ਜਿਹਾ ਨਹੀਂ ਮਾਣ ਯਾਰ, ਹਰ ਵੀਡੀਓ 'ਚ ਵੇਖ ਲਓ ਇਹਨੂੰ। ਆਹ ਕੀ? ਉਹ ਪੜ੍ਹ ਲਾ, ਪੜ੍ਹ ਲਾ ਜਾ ਕੇ। ਜਦੋਂ ਅਸੀਂ ਇਹਦੀ ਉਮਰ 'ਚ ਸੀ ਨਾ, ਤੇ ਉਦੋਂ ਸਾਡੇ ਕੋਲ ਨਿੱਕਰ ਨਹੀਂ ਸਾਂਭੀ ਜਾਂਦੀ ਸੀ, ਤੇ ਅੱਜ ਕੱਲ੍ਹ ਦੇ ਜਵਾਕ ਵੇਖ ਲਓ, ਹੁਣ ਇਹਨੂੰ ਵੇਖ ਲਓ, ਐ ਐ ਐ ਹਰ ਵੀਡੀਓ 'ਚ ਗੁਰੂਆ। ਸੋ ਹਾਂਜੀ ਮਿੱਤਰੋ, ਇਹ ਹੀ ਆਪਣੀ ਅੱਜ ਦੀ ਵੀਡੀਓ। ਤੇ ਵੀਡੀਓ ਨੂੰ ਥੋੜ੍ਹਾ ਕੁ ਮਤਲਬ ਹਾਸੇ ਦੇ ਟੌਪਿਕ ਉੱਤੇ ਲਿਓ ਤੇ ਕਿਸੇ ਨੂੰ ਹੇਟ ਨਹੀਂ ਦੇਣੀ ਜਾ ਕੇ। ਤੇ ਜਿਨ੍ਹਾਂ ਨੇ ਪੁਰਾਣੀ ਵੀਡੀਓ ਮੇਰੀ ਨਹੀਂ ਵੇਖੀ, ਉਹ ਜਾ ਕੇ ਦੇਖ ਸਕਦਾ ਵਾ, ਤੇ ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਦੇ ਦਿੱਤਾ ਵਾ, ਤੇ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ। ਤੇ ਬਸ ਇਹੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਹੋਊਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ। Thank you so much guys.